PUKAAR TV ਅੱਜ ਖੜ੍ਹਿਆ ਜ਼ਿਲ੍ਹਾ ਗੁਰਦਾਸਪੁਰ ਦਾ ਥਾਣਾ ਦੋਰਾਂਗਲਾ ਤੇ ਦੋਰਾਂਗਲੇ ਥਾਣੇ ਵਿੱਚ ਸਰਦਾਰ ਦਵਿੰਦਰ ਸਿੰਘ ਮਾਨਯੋਗ SHO ਨੇ ਨਵਾਂ ਅਹੁਦਾ ਸੰਭਾਲਿਆ ਤੇ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜੀ ਕੁਰਸੀ ਹੈ, ਕੁਰਸੀ ਤੇ ਬਹੁਤ ਸਾਰੇ ਮਾੜੇ ਕੰਮ ਵੀ ਹੁੰਦੇ ਤੇ ਬਹੁਤ ਸਾਰੇ ਚੰਗੇ ਕੰਮ ਵੀ ਹੁੰਦੇ ਨੇ। ਤੁਸੀਂ ਕਿਵੇਂ ਇਸ ਇਲਾਕੇ ਉੱਤੇ ਜਿਹੜਾ ਕੰਮ ਕਰੋਗੇ?
ਦੇਖੋ ਜੀ, ਮਾਨਯੋਗ SSP ਸਾਹਿਬ ਦੇ ਹੁਕਮ ਨਾਲ ਮੈਂ ਥਾਣਾ ਦੋਰਾਂਗਲਾ ਦਾ ਚਾਰਜ ਸੰਭਾਲਿਆ। ਮੇਰੀ ਅਪੀਲ ਆ ਸਰਪੰਚਾਂ ਨੂੰ ਵੀ ਤੇ ਜਿਹੜਾ ਵੀ ਕੋਈ ਸਾਡੇ ਇੱਥੇ ਨਸ਼ਾ ਤਸਕਰੀ ਜਾਂ ਕੋਈ ਇਹੋ ਜਿਹਾ ਐਕਟਿਵ ਕਰੇਗਾ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਬਾਕੀ ਸਾਨੂੰ ਸਹਿਯੋਗ ਮਿਲਣਾ ਚਾਹੀਦਾ। BSF ਨਾਲ ਅਸੀਂ ਤਾਲਮੇਲ ਕਰਕੇ ਸਰਚ ਵੀ ਕਰਾਂਗੇ। ਜੇ ਕਿਤੇ ਸਾਨੂੰ ਇਹੋ ਜਿਹੀ ਐਕਟਿਵ ਆਈ, ਫਿਰ ਵੀ ਅਸੀਂ ਨਸ਼ਾ ਤਸਕਰਾਂ ਨੂੰ ਜਾਂ ਕੋਈ ਕਿਸੇ ਕਿਸਮ ਦਾ ਕੋਈ ਨਸ਼ਾ ਵੇਚਦਾ, ਉਸ ਨੂੰ ਅਸੀਂ ਬਖਸ਼ਾਂਗੇ ਨਹੀਂ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਬਾਰਡਰ ਏਰੀਆ ਤੇ ਅਕਸਰ ਹੀ ਡਰੋਨਾਂ ਦੀ ਜਿਹੜੀ ਐਕਟੀਵਿਟੀ ਹੁੰਦੀ ਰਹਿੰਦੀ ਹੈ, ਸੋ ਉਹਨਾਂ ਵਾਸਤੇ ਕੀ ਤੁਸੀਂ ਅਪੀਲ ਕਰਦੇ ਹੋ ਸਰਪੰਚਾਂ ਨੂੰ ਜਾਂ ਸੋਸ਼ਲ ਵਰਕਰ ਜਿਹੜੇ ਵੀਰ ਨੇ ਕਿ ਉਹਦੀ ਇਤਲਾਹ ਜਿਹੜੀ ਹੈ ਤੁਹਾਨੂੰ ਦਿੱਤੀ ਜਾਵੇ ਤੇ ਤੁਸੀਂ ਕੀ ਐਕਸ਼ਨ ਕਰੋਗੇ?
ਦੇਖੋ ਜੀ, ਜੇ ਅਸੀਂ ਦੋਨਾਂ ਅਪੀਲ ਆ ਵੀ ਜੇ ਤੁਹਾਨੂੰ ਇਹੋ ਜਿਹੀ ਕੋਈ ਚੀਜ਼ ਸ਼ੱਕੀ ਮਿਲਦੀ ਆ ਜਾਂ ਦਿਖਾਈ ਦਿੰਦੀ ਆ, ਆਪ ਨਾ ਛੇੜਨ, ਸਾਨੂੰ ਤੁਰੰਤ ਸੂਚਨਾ ਦੇਣ, ਅਸੀਂ ਮੌਕੇ 'ਤੇ ਪੁੱਜਾਂਗੇ। ਉਸ ਦਾ ਫਿਰ ਮੁਆਇਨਾ ਕਰਕੇ, ਵੇਖ ਕੇ, ਚੈੱਕ ਕਰਕੇ ਜੋ ਵੀ ਹੋਊਗਾ ਬਣਦੀ ਕਾਰਵਾਈ ਜੋ ਵੀ ਤਫਤੀਸ਼ ਕਰਾਂਗੇ ਤੇ
ਸੋ ਸਰ, ਇੱਥੇ ਕੁਝ ਵੀਰ ਜਿਹੜੇ ਨਸ਼ੇ 'ਚ ਗੁਲਤਾਨ ਨੇ ਜਾਂ ਨਸ਼ੇ ਦਾ ਸੇਵਨ ਕਰਦੇ ਨੇ, ਉਹਨਾਂ ਨੂੰ ਕੀ ਤੁਹਾਡੀ ਸਲਾਹ ਹੈਗੀ ਹੈ ਜਾਂ ਅਪੀਲ ਹੈਗੀ ਹੈ?
ਉਹਨਾਂ ਨੂੰ ਅਪੀਲ ਇਹ ਆ ਵੀ ਨਸ਼ਾ ਛੱਡਣ, ਆਪਣੇ ਸਰਕਾਰੀ ਹਸਪਤਾਲ ਜਿਹੜੀ ਇਹਨਾਂ ਦਾ ਇਲਾਜ ਚੱਲਦਾ ਉੱਥੇ ਕਾਰਡ ਬਣਾਉਣ, ਉੱਥੇ ਦਵਾਈ ਲੈਣ, ਇਹਨਾਂ ਦਲਦਲ ਚੋਂ ਨਿਕਲਣ। ਜਿਹੜੇ ਸਾਨੂੰ ਵੀ ਕੋਈ ਇਨਫੋਰਮੇਸ਼ਨ ਮਿਲਦੀ ਆ, ਅਸੀਂ ਉਹਨਾਂ ਨੂੰ ਦਾਖਲ ਕਰਾਵਾਂਗੇ, ਸਾਡੀ ਟੀਮਾਂ ਜਾਣਗੇ, ਕਰਾ ਦੇਣਗੇ, ਦਾਖਲ ਕਰਾਵਾਂਗੇ ਇਹਨਾਂ ਨੂੰ ਤੇ ਨਸ਼ਾ ਛੱਡਣ, ਆਪਣੀ ਜ਼ਿੰਦਗੀ ਜੀਣ, ਖੁਸ਼ੀ ਭਰ ਰਹਿਣ। ਜਿਹੜਾ ਗਲਤ ਕੰਮ ਕਰਦਾ ਜਾਂ ਕੋਈ ਕ੍ਰਾਈਮ ਕਰਦਾ ਜਾਂ ਲਾਅ ਐਂਡ ਆਰਡਰ ਨੂੰ ਦੀ ਡਿਊਟੀ ਦੇ ਵਿੱਚ ਭੰਗ ਪਾਉਂਦਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਮਾਨ ਸਤਿਕਾਰ ਜਿਹੜਾ ਥਾਣੇ ਦਿੱਤਾ ਜਾਵੇਗਾ, ਜਿਹੜਾ ਚੰਗਾ ਕੰਮ ਕਰੇਗਾ ਜੀ।
ਸੋ ਬਹੁਤ ਵਧੀਆ ਸੁਨੇਹਾ ਮਾਨਯੋਗ SHO Davinder Singh ji ਕਹਿੰਦੇ ਨੇ ਕਿ ਜਿਹੜੇ ਨੌਜਵਾਨ ਨਸ਼ਿਆਂ ਵਿੱਚ ਗੁਲਤਾਨ ਨੇ, ਉਹਨਾਂ ਨੂੰ ਇੱਕ ਮੈਸੇਜ ਵੀ, ਉਹਨੂੰ ਇੱਕ ਸੁਨੇਹਾ ਵੀ ਦਿੱਤਾ ਵੀ ਜੇ ਉਹ ਨਸ਼ਾ ਛੱਡਣਾ ਚਾਹੁੰਦੇ ਨੇ ਤੇ ਸਾਡੇ ਨਾਲ ਸਹਿਯੋਗ ਕਰਨ, ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ। ਸੋ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਵੀ ਇੱਕ ਚੇਤਾਵਨੀ ਦਿੱਤੀ ਗਈ ਹੈ ਕਿ ਜੇ ਕੋਈ ਸ਼ਰਾਰਤੀ ਅਨਸਰ ਕਿਸੇ ਤਰ੍ਹਾਂ ਦੀ ਵੀ ਕੋਈ ਇੱਥੇ ਪ੍ਰੋਗਰਾਮ ਕ੍ਰੀਏਟ ਕਰਦਾ ਤੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਤੁਸੀਂ ਦੇਖ ਰਹੇ ਸੀ PUKAAR TV, cameraman doctor Rakesh Baljinder Gurdaspur ਤੋਂ, ਪੁਕਾਰ ਆਪਣਿਆਂ ਦੀ ਆਪਣਿਆਂ ਲਈ।